ਡੇਲੀ ਦੀ ਤਰ੍ਹਾਂ ਅੱਜ ਫੇਰ ਮੈਂ ਕੁਐਸਚਨ ਪੁੱਛ ਰਹੀ ਹਾਂ ਤੁਹਾਨੂੰ। ਸਾਰੇ ਬੱਚਿਆਂ ਨੇ ਉੱਚੀ ਜਵਾਬ ਦੇਣਾ ਹੈ। ਟੀਮ ਬਣਾਈਆਂ ਨੇ ਆਪਾਂ ਦੋ, ਏ ਟੀਮ ਤੇ ਬੀ ਟੀਮ। ਸਮਝ ਰਹੇ ਹੋ? ਤੁਹਾਡੀ ਟੀਮ ਦਾ ਹੱਥ ਖੜਾ ਹੋਊਗਾ, ਜਿਸ ਵੀ ਟੀਮ ਦਾ ਖੜਾ ਹੱਥ ਹੋਊਗਾ, ਇਹ ਕੋਈ ਜ਼ਰੂਰੀ ਨਹੀਂ ਵੀ ਉਹ ਉਹਦੇ ਤੋਂ ਹੀ ਪੁੱਛਿਆ ਜਾਵੇ, ਉਹਦੀ ਟੀਮ ਦੇ ਦੂਜੇ ਬੰਦੇ ਤੋਂ ਵੀ ਪੁੱਛਿਆ ਜਾ ਸਕਦਾ ਹੈ। ਉੱਚੀ ਜਵਾਬ ਦੇਣਾ ਹੈ। ਕਿਸੇ ਨੇ ਪਹਿਲਾਂ ਨਹੀਂ ਦੱਸਣਾ, ਇੱਕ ਦੂਜੇ ਨੂੰ ਆਨਸਰ ਨਹੀਂ ਦੱਸਣਾ, ਕਿਸੇ ਦੀ ਕਾਪੀ 'ਚ ਨਹੀਂ ਦੇਖਣਾ। ਠੀਕ ਹੈ? ਕਰਨ, ਰੈਡੀ ਹੋ? ਹਾਂਜੀ। ਇੱਕ ਰੁੱਖ ਉੱਤੇ 159 ਪੰਛੀ ਬੈਠੇ ਹਨ। ਕਾਪੀ ਲੈ ਕੇ ਆਇਆ ਨਾ ਤੂੰ? ਹਾਂ, ਕਰ ਬੇਟਾ, ਸੋਲਵ ਕਰ। 159 ਪੰਛੀ ਬੈਠੇ ਹਨ, 159। ਕਿਰਨ ਔਰ ਜਸਪ੍ਰੀਤ ਹਲੇ ਆਈਆਂ ਨਹੀਂ? ਇਹੋ ਜਿਹਾ ਕੀ ਕਰਨ ਲੱਗ ਗਈਆਂ ਉੱਥੇ? ਬਣਵਾ ਕੇ ਤਾਂ ਨਹੀਂ ਲੈ ਕੇ ਆਉਣ ਲੱਗੀਆਂ ਕਚਹਿਰੀਆਂ 'ਚ? ਹਾਂਜੀ, ਇੱਕ ਰੁੱਖ ਉੱਤੇ 159 ਪੰਛੀ ਬੈਠੇ ਹਨ, ਉਹਨਾਂ ਵਿੱਚੋਂ 67 ਪੰਛੀ ਉੱਡ ਗਏ। ਕੋਈ ਇੱਕ ਦੂਜੇ 'ਚ ਨਕਲ ਨਹੀਂ ਮਾਰੂਗਾ। ਲਕੋ। ਪਤਾ ਲੱਗ ਗਿਆ? ਦੇਖ ਲੈ ਮਨਜੋਤ, ਬਾਕੀਆਂ ਨੂੰ ਵੀ ਕਰਨ ਦੋ। 159 ਪੰਛੀ ਬੈਠੇ ਸੀ, 67 ਪੰਛੀ ਉੱਡ ਗਏ। ਦੱਸੋ ਕਿੰਨੇ ਪੰਛੀ ਬਚੇ? ਬਚੇ ਕਿੰਨੇ ਨੇ? ਹਾਂ, ਦੱਸ ਦੇ ਉਹਨੂੰ, ਦੱਸ ਦੇ, ਦੱਸ ਦੇ। ਰਕਮ ਵੀ ਤੂੰ ਨਾ ਦੱਸ, ਆਪੇ ਮੈਂ ਦੱਸ ਦੂੰਗੀ, ਪੁੱਛ ਲੂਗੀ ਉਹ ਮੈਨੂੰ। 159, 159 ਪੰਛੀ ਬੈਠੇ ਸੀ, ਉੱਡ ਗਏ ਕਿੰਨੇ? 67, 67 ਉੱਡ ਗਏ। ਦੱਸੋ ਕਿੰਨੇ ਪੰਛੀ ਬਚੇ? ਪਹਿਲਾਂ ਇਹਨਾਂ ਦੀ ਟੀਮ ਦਾ ਹੱਥ ਖੜਾ ਸੀ, ਏ ਟੀਮ ਦਾ, ਹਨਾ? ਤਾਂ ਆਪਾਂ ਪੁੱਛਦੇ ਹਾਂ ਸੁਖਮਣੀ ਤੋਂ, ਸੁਖਮਣੀ ਦੀ ਭੈਣ ਤੋਂ, ਸੁਖਦੀਪ। ਕਿੰਨੇ? ਹਾਂਜੀ, ਤੁਸੀਂ ਦੱਸੋ ਕਰਨ।
ਮੈਂ ਦੱਸਾਂ?
ਠੀਕ ਹੈ।
ਮੈਂ ਦੱਸਾਂ ਸਾਡੇ
ਬਾਕੀ ਸੋਲਵ ਕਰੋ। ਹਨੀ, ਤੁਸੀਂ ਨਹੀਂ ਹੱਥ ਖੜਾ ਕਰਿਆ? ਲਵਪ੍ਰੀਤ, ਰਣਵੀਰ, ਤੈਨੇ ਵੀ ਨਹੀਂ ਕਰਿਆ। ਹਾਂਜੀ, ਆਕਾਸ਼।
ਦੋ ਵਾਰ ਪੁੱਛਿਆ ਸੀ।
ਰਣਵੀਰ।
ਦਿੱਤਾ ਹੀ, ਫਿਰ ਸਾਡੇ ਕਣੀ ਆ ਗਈ।
ਚਲ ਠੀਕ ਹੈ। ਰਣਵੀਰ, ਖੜਾ ਹੋ ਬੇਟਾ, ਦੱਸੋ।
ਕਰ ਰਿਹਾ ਜੀ ਸਾਰੇ। ਸਾਡਾ
ਕਰਨਾ ਕੀ ਹੈ ਇਹਦੇ ਵਿੱਚ, ਐ ਦੱਸ ਦੋ।
ਘਟਾਓ ਜੀ, ਸਾਡੇ ਕਣੀ ਆ ਗਈ ਜੀ।
ਕੀ ਪਤਾ ਜੋੜ ਕਰਨਾ ਹੋਵੇ।
ਨਾ ਜੀ, ਦੱਸਤਾ ਨਹੀਂ ਜੀ।
ਰਣਵੀਰ ਦੁਬਾਰਾ ਕਰ, ਕਰਨ ਦੁਬਾਰਾ ਕਰਕੇ ਦੇਖ ਤੂੰ।
ਮੈਡਮ ਜੀ, ਸਾਡੇ ਕਣੀ ਆ ਗਈ ਜੀ, ਉਹਨਾਂ ਨੇ ਦੱਸਿਆ ਨਹੀਂ।
ਹਾਂਜੀ, ਸਹਿਜ ਵੀ ਆ ਗਿਆ। ਦੁਬਾਰਾ ਬੋਲਾਂ ਕੁਐਸਚਨ, ਜਲਦੀ ਸੋਲਵ ਕਰੀ। ਬੈਠੋ, ਕੋਈ ਨਾ, ਤੁਸੀਂ ਰੱਖੋ ਹੱਥ, ਕੀ ਪਤਾ ਉਹ ਵੀ ਸੋਲਵ ਕਰ ਦੇ।
ਬਾਰੀ ਸਾਡੇ ਕਣੀ ਆ।
ਇੱਕ ਰੁੱਖ ਉੱਤੇ 159 ਪੰਛੀ ਬੈਠੇ ਹਨ। ਪਹਿਲਾਂ ਉਹ ਤੋਂ ਪੁੱਛੂ, ਸਹਿਜ ਤੋਂ। ਬੂਟੇ, ਜੇ ਤੈਨੇ ਦੱਸਤਾ ਨਾ ਦੇਖ ਲਈ। ਅੱਗੇ ਕਰ ਫੇਸ। 159 ਪੰਛੀ ਬੈਠੇ ਹਨ।
18 ਹੋ ਗਏ ਬੱਚੇ।
159, 159 ਪੰਛੀ ਬੈਠੇ ਹਨ। ਉਹਨਾਂ ਵਿੱਚੋਂ 67 ਪੰਛੀ ਉੱਡ ਗਏ। ਦੱਸੋ ਕਿੰਨੇ ਪੰਛੀ ਬਚੇ?
ਮੈਡਮ ਜੀ,
159 ਪੰਛੀ ਬੈਠੇ ਸੀ, ਉਹਨਾਂ ਵਿੱਚੋਂ 67 ਪੰਛੀ ਉੱਡ ਗਏ। ਕਰੋ ਸੋਲਵ ਬਾਕੀ।
ਸਾਡੇ ਕਣੀ ਆ ਗਈ ਜੀ ਬਾਰੀ। ਸਾਡਾ ਲੱਗ ਗਿਆ ਜੀ। ਨਾ ਜੀ, ਇਹਦੀ ਬਾਰੀ ਲੰਘ ਗਈ ਜੀ।
ਕਰ ਲਿਆ ਹੁਣ ਤੈਨੂੰ?
ਬਾਰੀ ਲੰਘ ਗਈ ਜੀ ਇਹਦੀ।
ਪਹਿਲਾਂ ਕਰਿਆ ਨਹੀਂ ਸੀ?
ਬਾਰੀ ਲੰਘ ਗਈ ਇਹਦੀ। ਨਾ ਜੀ, ਲੰਘੀ ਨਹੀਂ ਜੀ, ਪੁੱਛੋ ਜੀ।
ਸਹਿਜ,
ਨਾ ਜੀ, ਸਾਨੂੰ ਪਤਾ ਜੀ।
ਤੂੰ ਦੱਸ ਹਨੀ।
ਨਾ ਜੀ, ਸਾਡੇ ਕਣੀ ਆ ਗਈ।
ਕੀ ਪਤਾ ਸਹੀ ਹੋਵੇ, ਮੈਨੂੰ ਵੀ ਨਹੀਂ ਆਉਂਦਾ।
ਮੈਡਮ ਜੀ।
ਦੁਬਾਰਾ ਕਰਕੇ ਦੇਖੋ।
ਮੈਡਮ ਜੀ।
ਲਵਪ੍ਰੀਤ, ਤੂੰ ਦੱਸੀ।
ਮੈਡਮ ਜੀ।
159 ਕਿੰਨਾ ਹੁੰਦਾ ਹੈ?
159 ਜੀ। 159 ਜੀ। 159 ਜੀ।
ਤੇ 67 ਪੰਛੀ ਉੱਡ ਗਏ।
ਮੈਡਮ ਜੀ।
159, 159 ਹੁੰਦਾ।
ਹੈ? ਆਨਸਰ, ਉੱਤਰ, ਖੜਾ ਹੋ।
ਨਹੀਂ ਮੈਡਮ ਜੀ, ਮੈਡਮ ਜੀ, ਇਹਨਾਂ ਨੂੰ ਪੁੱਛ ਵੀ ਲਿਆ ਜੀ।
ਸਭ ਨੂੰ ਪੁੱਛੂ। ਹਾਂਜੀ, ਅਸ਼ਮਨ, ਤੂੰ ਦੱਸ।
92 ਜੀ। ਹਾਂਜੀ।
ਕਿੰਨਾ ਆਨਸਰ ਸੀ ਤੇਰਾ? ਕਿੰਨਾ ਸੀ ਗੁਰਨੂਰ?
92। ਸਾਡਾ ਵੀ 92 ਸੀ ਜੀ।
ਕਿੰਨਾ ਸੀ?
ਦੇਖਿਆ ਜੀ। ਸਾਡਾ ਵੀ ਸਾਡਾ ਵੀ
ਗਲਤ। ਹਾਂਜੀ,
ਮੈਂ ਕਿਹਾ ਤੇਰੇ ਕੋਲ ਵਾਧੂ ਹੋ ਗਏ ਬੱਚੇ।
ਇਹ ਕੁਛ ਐ ਤਾਂ ਕੋਈ ਨਹੀਂ, ਉਹ ਕੁਐਸਚਨ ਪੁੱਛਣੇ ਸੀਗੇ ਮੈਨੂੰ।
ਮੈਂ ਭੇਜ ਦੀ 10 ਮਿੰਟ ਚ।
ਪਤਾ ਕਰਿਆ।
ਉਸ ਤੋਂ ਪੁੱਛ ਮੈਂ ਕਿ ਵਾਧੂ ਹੋ ਗਏ ਇੱਧਰ ਸਾਰੇ ਕਹਿੰਦੇ ਅਸੀਂ ਜ਼ਿਆਦਾ ਅਸੀਂ ਜ਼ਿਆਦਾ।
ਇਹਦੇ ਵਿੱਚ ਮੈਨੂੰ ਵੱਧ ਬੁੱਧ ਨਹੀਂ ਲੱਗਦੇ।
ਚਲ 10 ਮਿੰਟ ਭੇਜ ਦੀ ਚੱਲ।
ਹਾਂਜੀ, ਲਗਾ। ਬੀ ਟੀਮ ਦਾ ਲਗਾ ਦੇ, ਏ ਟੀਮ ਦਾ 0। ਹਾਂਜੀ, ਇੱਕ ਕਣਕ
ਸਹੀ ਕੱਢਿਆ ਕਰੋ, ਤੁਹਾਡੇ ਨੰਬਰ ਘੱਟ ਰਹੇ ਨੇ।
ਦੀ ਬੋਰੀ ਵਿੱਚ 48 ਕਿਲੋ ਕਣਕ ਹੈ। ਇੱਕ ਕਣਕ ਦੀ ਬੋਰੀ ਵਿੱਚ, ਕਣਕ ਦੀ ਬੋਰੀਆਂ ਦੇਖੀਆਂ ਨੇ ਨਾ?
ਹਾਂਜੀ।
48 ਕਿਲੋ ਕਣਕ ਹੈ, 9 ਬੋਰੀਆਂ ਵਿੱਚ ਕਿੰਨੀ ਕਣਕ ਹੋਵੇਗੀ? ਧਿਆਨ ਨਾਲ ਕੱਢਿਓ, ਕੋਈ ਦੱਸੂਗਾ ਨਹੀਂ। ਜੋੜ ਹੈ, ਘਟਾਓ।
ਇੱਕ ਕਣਕ ਦੀ ਬੋਰੀ ਵਿੱਚ 48, ਲਕੋ ਆਪਦਾ ਆਨਸਰ। ਹਰਜੋਤ, ਤੇਰੇ ਚ ਦੇਖ ਰਿਹਾ ਤਾਂ ਕਹਿੰਨੀ ਹਾਂ ਲਕੋ ਲੈ। ਇੱਕ ਕਣਕ ਦੀ ਬੋਰੀ ਵਿੱਚ 48 ਕਿਲੋ ਕਣਕ ਹੈ। 9 ਕਣਕ ਦੀਆਂ ਬੋਰੀਆਂ ਵਿੱਚ, 9 ਦੇ ਵਿੱਚ ਕਿੰਨੀ ਕਣਕ ਹੋਵੇਗੀ? ਕਣਕ ਪੁੱਛੀ ਹੈ।
ਸਾਡਾ ਸੀ ਜੀ।
ਜਿਹੜੇ ਹੱਥ ਪਹਿਲਾਂ ਹੱਥ ਖੜਾ ਕਰ ਲੈਂਦੇ ਆ ਨਾ, ਉਹ ਉਂਝ ਗਲਤ ਦੇ ਦਿੰਦੇ ਆ ਜਵਾਬ।
ਸਾਡਾ ਜੀ ਸਹੀ ਹੈ ਜੀ।
ਰੀਚੈਕਿੰਗ ਕਰਿਆ ਕਰੋ ਸਵਾਲ ਦੀ।
ਦਸ ਖੜਾਈ।
ਹਾਂਜੀ, ਬਾਕੀ ਕੱਢਣਗੇ ਕਿ ਨਹੀਂ ਸਵਾਲ?
ਕੱਢ ਲਿਆ ਜੀ ਸਾਡੇ ਤਾਂ ਜੀ।
ਬੂਟੇ, ਤੂੰ ਇੰਨਾ ਲੇਟ ਹੋ ਜਾਨਾ ਹੈ।
ਮੈਮ, ਇਸ ਤਾਂ ਜੀ।
ਲਵਪ੍ਰੀਤ।
ਸਾਨੂੰ ਪਤਾ ਹੀ।
ਜਲਦੀ ਕੱਢ, ਪਿੱਛੇ ਨਹੀਂ ਰਹਿਣਾ ਹੈਗਾ। ਕੱਢ ਕਰਨ ਜਲਦੀ।
ਮੈਮ।
ਹਾਂਜੀ, ਰਣਵੀਰ।
532। ਹਾਂਜੀ, ਹਾਂਜੀ, ਸਾਡੇ ਕਣੀ ਆ ਗਈ ਜੀ।
ਕਿਉਂ, 532 ਨਹੀਂ ਹੈਗਾ ਇਹਦਾ ਆਨਸਰ?
ਹਾਂਜੀ, ਹਾਂਜੀ, ਸਹੀ, ਸਹੀ, ਸਹੀ।
ਆਕਾਸ਼।
ਹਾਂਜੀ, ਹਾਂਜੀ।
ਇਹ ਤੈਨੇ ਦੇਖੇ ਕਿਸੇ ਚ?
ਹਾਂਜੀ।
ਆਪਣੇ ਆਪ ਕਰੇ।
ਸਾਡਾ ਵੀ ਆਇਆ ਜੀ, ਸਾਡੇ ਕਣੀ ਵਾਰੀ ਆਈ ਸੀ।
ਅਗਲੀ ਵਾਰੀ ਸੋਨੂੰ ਦੇ ਦਾਂਗੇ।
ਆਈ ਦੋ ਮੈਡਮ 432।
ਇਹ ਤਾਂ ਬੋਲਣਾ ਨਹੀਂ ਹੈਗਾ ਜ਼ਿਆਦਾ।
ਮੈਡਮ, ਮੈਂ ਦੋ ਗੱਲ ਪੁੱਛਣੀ।
ਹਾਂ, ਕਿੰਨਾ ਆਨਸਰ ਆਇਆ ਇਹਦਾ?
ਹਾਂਜੀ, ਸਹੀ ਹੈ ਜੀ, ਸਹੀ ਹੈ ਜੀ।
ਦੱਸਿਆ ਹੋਊਗਾ ਤੈਨੇ।
ਨਾ ਜੀ, ਗੁਣਾ ਕਰੀਏ ਜੀ। ਆ ਗੁਣਾ ਕਰ।
ਤੁਹਾਨੂੰ ਕਿੰਨੀ ਵਾਰ ਕਹਿਤਾ ਦੂਰ ਦੂਰ ਹੋ ਜਾਓ, ਫੇਰ ਇਕੱਠੇ ਹੋ ਜਾਂਦੇ ਹੋ ਦੂਰ।
ਸਾਡਾ ਵੀ 400 ਕਰ ਜੀ।
ਹਾਂਜੀ, ਇਹਦਾ ਆਨਸਰ ਸੀ 432। ਹਾਂਜੀ, ਮੈंने ਪੁੱਛਿਆ ਕੀ ਹੈ? ਕਣਕ ਪੁੱਛੀ ਹੈ ਕਿ ਬੋਰੀਆਂ ਪੁੱਛੀਆਂ ਸੀ? ਆਨਸਰ ਇਹਦਾ ਕਣਕ ਹੈ।
ਦੀ ਬੋਰੀਆਂ ਜੀ। ਕਣਕ ਦੀਆਂ ਬੋਰੀਆਂ।
ਆਨਸਰ ਇਹਦਾ ਕੀ ਆਇਆ? 432।
432।
ਹਾਂ, ਕੀ ਹੈ?
ਹੋਣਾ ਜੀ, ਹੋਣਾ ਜੀ।
ਨਹੀਂ, 432 ਕਣਕ ਹੈ ਕਿ ਬੋਰੀਆਂ ਨੇ?
ਬੋਰੀਆਂ ਜੀ।
ਗਲਤ। ਕਣਕ ਹੈ 432।
ਭਗਤਾ ਹੀ ਬੋਰੀਆਂ ਕਰ ਬੋਰੀਆਂ ਹੋਣਗੀਆਂ।
9 ਬੋਰੀਆਂ ਵਿੱਚ ਕਿੰਨੀ ਕਣਕ ਹੋਵੇਗੀ? ਧਿਆਨ ਕਿਉਂ ਨਹੀਂ ਦਿੰਦੇ ਹੈਗੇ? ਹਾਂਜੀ, ਲਗਾਤਾ। ਨੈਕਸਟ ਪ੍ਰਸ਼ਨ ਸੁਣੋ ਬੇਟਾ, ਰੈਡੀ ਹੋ?
ਜੀ।
ਸਹਿਜ, ਤੂੰ ਸੋਲਵ ਨਹੀਂ ਕਰ ਰਿਹਾ, ਪਹਿਲਾਂ ਇੰਨਾ ਵਧੀਆ ਕਰਦਾ ਹੁੰਦਾ ਸੀ। ਮੇਰੇ ਕੁਐਸਚਨ ਤੇ ਫੋਕਸ ਰੱਖੋ ਵੀ ਪੂਰਾ ਧਿਆਨ ਰੱਖੋ। ਹਾਂਜੀ, ਦੋ ਸੰਖਿਆਵਾਂ ਦਾ ਜੋੜ 888 ਹੈ। ਦੋ ਸੰਖਿਆਵਾਂ ਦਾ ਜੋੜ, ਦੋ ਰਕਮਾਂ ਨੇ, ਉਹਨਾਂ ਦਾ ਜੋੜ 888 ਹੈ। ਇੱਕ ਸੰਖਿਆ 360 ਹੈ ਤਾਂ ਦੂਜੀ ਸੰਖਿਆ ਦੱਸੋ। ਦੋ ਸੰਖਿਆਵਾਂ ਦਾ ਜੋੜ 888, 888। ਇਹਨਾਂ ਨੂੰ ਸੋਲਵ ਤਾਂ ਕਰ ਲੈਂਦੇ। 880, ਇਹ ਤੇਰੇ ਚ ਨਾਲ ਦੀ ਨਾਲ ਨਕਲ ਮਾਰ ਲੈਂਦਾ, ਦੇਖ ਲੈ ਤੂੰ, ਤੈਨੂੰ ਕਿਹਾ ਲੁਕੋ ਕੇ ਰੱਖ। 888 ਹੈ। ਇੱਕ ਸੰਖਿਆ ਕਿੰਨੀ ਦੱਸੀ ਹੈ ਮੈंने?
ਹਾਂ, 300,
ਸਾਡਾ ਹੱਥ ਖੜਾ ਸੀ ਜੀ, ਸਾਥੋਂ ਦੋ ਗਣੇ ਪੁੱਛਿਆ ਜੀ।
ਇੱਕ ਸੰਖਿਆ 360 ਹੈ। ਹਾਂਜੀ, ਉਰੇ ਰੱਖੋ ਇਹ ਤੇ ਕਾਪੀ ਖੋਲੋ। ਇੱਕ ਉਧਰਲੇ ਬੈਂਚ ਤੇ ਹੋ ਜਾਓ, ਇੱਕ ਇੱਧਰਲੇ ਬੈਂਚ ਤੇ ਹੋ ਜਾਓ। ਫੇਰ ਕਰਦੀ ਆ ਮੈਂ ਕੁਐਸਚਨਾਂ ਤੋਂ ਬਾਅਦ ਕਰਦੀ ਆ ਤੁਹਾਡੇ ਨਾਲ ਗੱਲ।
ਕਰਨਾ ਵੇ ਆ ਜਾ,
ਕਾਪੀ ਚੱਕੋ ਆਪਣੀ।
ਉਰਾ ਆ ਜਾ ਕਰਨਾ।
ਇੱਕ ਸਹਿਜ ਨਾਲ ਹੋ ਜਾਓ, ਇੱਕ ਗੁਰਨੂਰ ਨਾਲ। ਹਾਂਜੀ, ਇੱਕ ਸੰਖਿਆ 360 ਹੈ ਤਾਂ ਦੂਜੀ ਸੰਖਿਆ ਦੱਸੋ।
ਮੈਡਮ ਜੀ, ਸਾਤੋਂ ਪੁੱਛਿਆ ਨਹੀਂ, ਪੁੱਛਿਆ ਨਹੀਂ।
ਬੁੱਟੇ, ਉਹਨੂੰ ਕੀ ਦੇਖਦਾ?
ਮੈਡਮ ਜੀ, ਸਾਡਾ ਹੱਥ ਖੜਾ ਸੀ ਜੀ, ਪੁੱਛ ਲਓ ਹਰੀ ਜੀ।
ਹਾਂਜੀ ਕਮਲ, ਤੂੰ ਦੱਸ।
520 ਜੀ। ਮੈਡਮ ਜੀ, ਨਾ ਜੀ, ਪੁੱਛਿਆ ਜੀ, ਦੋ ਗਣੀ ਇਹਨਾਂ ਤੋਂ, ਦੋ ਗਣੇ ਪੁੱਛਿਆ ਨਹੀਂ ਸਾਤੋਂ।
ਤੇਰੇ ਤੋਂ ਪੁੱਛ ਲਾਂ ਹੈ।
ਮੈਡਮ ਜੀ, ਸਾਤੋਂ ਪੁੱਛ। ਮੈਡਮ ਜੀ, ਜੰਮੀ ਹਾਂਜੀ।
ਕਹਿੰਦੇ ਦੋ ਸੰਖਿਆਵਾਂ ਦਾ ਜੋੜ 888 ਹੈ, 888।
ਪਤਾ ਨਹੀਂ ਜੀ, ਉਹਦਾ ਗਲਤ ਆ। ਮੈਡਮ ਜੀ, ਸਾਤੋਂ ਪੁੱਛ ਲਿਆ ਜੀ, ਇੱਕ ਵੀ ਨਹੀਂ ਪੁੱਛਿਆ ਜੀ। ਮੈਡਮ ਜੀ, ਸਾਤੋਂ ਕਿਹੜਾ ਪੁੱਛਿਆ ਜੀ?
ਕਿਰਨ, ਗਰਮੀ ਹੋ ਗਈ? ਗਰਮੀ ਹੋ ਗਈ ਹੈ?
ਮੈਡਮ ਜੀ, ਇੱਕ ਵੀ ਨਹੀਂ ਪੁੱਛਿਆ ਜੀ, ਸਾਤੋਂ ਪੁੱਛ ਲਿਆ ਜੀ।
ਸਾਹ ਲੈ ਲੈ, ਕੋਈ ਨਾ, ਸਾਹ ਲੈ ਲੈ, ਸਾਹ ਲੈ ਲੈ।
ਕਰਨਾ ਜੀ ਸੀ ਕਰਦੀ ਹੈ।
ਕਰਨ ਦੋ। ਇੱਕ ਸੰਖਿਆ 360 ਹੈ। ਇੱਕ ਸੰਖਿਆ ਕਿੰਨੀ ਹੈ? 360 ਕਿਹਾ ਹੈ, 260 ਲਿਖ ਰੱਖਿਆ ਹੈ। ਹਾਂਜੀ, ਇੱਕ ਸੰਖਿਆ 360 ਹੈ ਤਾਂ ਦੂਜੀ ਸੰਖਿਆ ਦੱਸੋ।
ਸਾਥੋਂ ਦੋ ਗੱਲ ਪੁੱਛਿਆ ਜੀ।
ਇਹ ਬਾਕੀ ਸੋਲਵ ਵੀ ਨਹੀਂ ਕਰਦੇ ਹੈਗੇ।
ਸਾਡਾ ਹੱਥ ਖੜਾ ਜੀ, ਸਾਡਾ ਹੱਥ ਖੜਾ ਜੀ।
ਹਾਂਜੀ ਕਿਰਨ, ਧਿਆਨ ਨਾਲ ਦੇਖ ਲੈ ਜਿਹੜਾ ਕਰਿਆ। ਕਿੰਨੀ ਹੈ?
528। ਹਾਂਜੀ।
ਕਿੰਨਾ ਹੈ?
528।
508।
28।
ਹਾਂ, ਦਮ ਲੈ ਲਾ ਹੁਣ।
ਆਹ ਲਿਖਿਆ ਪਿਆ ਜੀ।
ਹਾਂਜੀ ਕਿਰਨ, ਮਨਜੋਤ ਦੀ ਟੀਮ 'ਚ ਇੱਕ ਨੰਬਰ ਲਗਾ ਦੇ, ਇਹਨਾਂ ਦਾ 0। Very good. ਤੁਹਾਡੇ ਤੋਂ ਘਟਾ ਨਹੀਂ ਹੋਇਆ ਸਹੀ?
ਹੋ ਗਿਆ ਜੀ, ਹੋ ਗਿਆ ਸੀ ਜੀ।
ਕਈ ਬੱਚਿਆਂ ਨੇ 528 ਨਹੀਂ ਕੱਢਿਆ, ਹੋਰ ਹੀ ਕੁਝ ਕੱਢ ਰੱਖਿਆ।
ਸਾਰੇ ਤਿੰਨੇ ਸਹੀ ਸੀ।
ਕਮਲ ਨੇ ਤਾਂ ਕੁਝ ਹੋਰ ਹੀ ਕੱਢਿਆ ਸੀ।
ਤਿੰਨੇ ਸਵਾਲ ਸਹੀ ਸੀ ਜੀ ਸਾਡੇ ਜੀ।
ਹਾਂਜੀ, ਜੇਕਰ ਇੱਕ ਬੱਚੇ ਨੂੰ 10 ਚਾਕਲੇਟਾਂ ਵੰਡੀਆਂ ਜਾਣ, ਇੱਕ ਬੱਚੇ ਨੂੰ 10 ਚਾਕਲੇਟਾਂ ਦੇਣੀਆਂ ਨੇ, ਤਾਂ 35 ਬੱਚਿਆਂ ਨੂੰ ਕਿੰਨੀਆਂ ਚਾਕਲੇਟਾਂ ਆਉਣਗੀਆਂ? ਚਾਕਲੇਟਾਂ ਦੱਸੋ। ਇੱਕ ਬੱਚੇ ਨੂੰ 10 ਚਾਕਲੇਟਾਂ ਦੇਣੀਆਂ ਨੇ ਤਾਂ 35 ਬੱਚਿਆਂ ਨੂੰ ਕਿੰਨੀਆਂ ਚਾਕਲੇਟਾਂ ਵੰਡੀਆਂ ਜਾਣਗੀਆਂ? ਧਿਆਨ ਨਾਲ ਕਰਿਓ।
ਮੈਡਮ ਜੀ,
ਤੁਹਾਡਾ ਜੋੜ ਘਟਾਓ ਗੁਣਾ ਭਾਗ ਦੇ ਵਿੱਚ ਅਗਰ ਗਲਤੀ ਹੋ ਗਈ, ਨਾਲ ਦੀ ਨਾਲ ਤੁਹਾਡਾ ਸਵਾਲ ਗਲਤ। ਬਾਕੀ ਵੀ ਦੇਖੋ, ਬਾਕੀ ਵੀ ਸੋਲਵ ਕਰੋ। ਇੱਕ ਬੱਚੇ ਨੂੰ 10 ਚਾਕਲੇਟਾਂ। ਮਨਜੋਤ ਕੁੜੀ, ਉੱਪਰ ਥੋੜੀ ਲਿਖਿਆ ਹੈ, ਕਾਪੀ ਤੇ ਸੋਲਵ ਕਰ। ਰਣਵੀਰ, ਤੁਸੀਂ ਵੀ ਨਹੀਂ ਕਰ ਰਹੇ।
ਬਾਹਰ ਲੋਕ ਪੁੱਛ
ਕਿਉਂ ਨਹੀਂ ਕਰ ਰਹੇ? ਆ ਨਹੀਂ ਰਿਹਾ। ਇੱਕ ਬੱਚੇ ਨੂੰ 10 ਚਾਕਲੇਟਾਂ ਦੇਣੀਆਂ ਨੇ ਤੇ 35 ਬੱਚਿਆਂ ਨੂੰ ਕਿੰਨੀਆਂ ਚਾਕਲੇਟਾਂ ਦਿੱਤੀਆਂ ਜਾਣਗੀਆਂ? ਹਾਂਜੀ ਕਰਨ।
305 ਜੀ।
ਹਾਂਜੀ, ਅੰਨੀ 10 ਤਾਂ ਟੌਫੀਆਂ ਨੇ ਮੈਡਮ ਜੀ।
ਹਾਂਜੀ ਆਸ਼ਮਨ।
ਤਿੰਨ ਤਿੰਨ ਜੀ। ਮੈਡਮ ਜੀ, ਸਾਡੇ ਹੱਥ ਖੜਾ ਜੀ।
ਇੱਕ ਬੱਚੇ ਨੂੰ 10 ਚਾਕਲੇਟਾਂ ਦੇਣੀਆਂ ਨੇ, ਤਿੰਨ ਤਿੰਨ ਕੀ ਆਇਆ? ਜੇ ਦੇਣੀਆਂ ਹੀ 10 10 ਨੇ।
ਮੈਡਮ ਜੀ, ਸਾਡਾ ਹੱਥ ਖੜਾ ਜੀ।
ਤੈਨੇ ਦੇਖ ਲਿਆ ਉਹਦੇ ਚ 10 ਕਿੰਨਾ?
45। ਮੈਡਮ ਜੀ, ਸਾਡਾ ਹੱਥ ਖੜਾ ਜੀ। ਮੈਡਮ ਜੀ।
ਸਹਿਜ।
45। ਨਾ ਜੀ, ਸਾਡਾ ਹੱਥ ਖੜਾ ਜੀ। ਇਹਨਾਂ ਤੋਂ ਦੋ ਸਹੀ ਜੀ।
ਇੱਕ ਬੱਚੇ ਨੂੰ 10 ਚਾਕਲੇਟਾਂ ਦੇਣੀਆਂ ਨੇ ਤਾਂ 35 ਬੱਚਿਆਂ ਨੂੰ ਕਿੰਨੀਆਂ ਦਵਾਂਗੇ? ਲਵਪ੍ਰੀਤ।
ਹਾਂਜੀ।
ਕਿੰਨਾ? Very good. ਬਾਕੀ ਸਵਾਲਾਂ ਦੇ ਵੀ ਐਵੇਂ ਹੀ ਜਵਾਬ ਦਿਆ ਕਰ। ਬਾਕੀ ਜੀ ਕਿਉਂ ਡੁੰਨ ਜੀ ਬਣ ਕੇ ਬੈਠ ਜੰਨੀ ਹੈ?
ਮੈਡਮ ਜੀ, ਮੈਂ ਤਾਂ ਜੀ ਗੁਣਾ ਹੋ ਜੀ, ਮੈंने ਸਹੀ ਭਾਗ ਗੁਣਾ ਤਾਂ ਹੀ ਸਹੀ ਐ ਭਾਗ ਲੱਗਿਆ ਜੀ, ਹੋ ਗਈ, ਮੈंने ਗੁਣਾ ਕਰਤੀ ਸਹੀ।
ਹਾਂ, ਤੇਰਾ ਤੁੱਕਾ ਚੱਲ ਗਿਆ ਨਾ। ਹਾਂਜੀ, ਇਹਦਾ ਆਨਸਰ ਆਣਾ ਸੀ 350। 35 ਨੂੰ 10 ਨਾਲ ਗੁਣਾ ਕਰੀਏ। ਕਿਉਂ ਕਰੀਏ? ਜਦੋਂ ਇੱਕ ਬੱਚੇ ਨੂੰ 10 ਦੇਣੇ ਨੇ ਤਾਂ 35 ਬੱਚਿਆਂ ਨੂੰ ਤਾਂ ਵੱਧ ਜਾਣਗੀਆਂ ਨਾ ਚਾਕਲੇਟਾਂ। ਇੱਕ ਬੱਚੇ ਨੂੰ 10, ਫਿਰ ਦੂਜੇ ਨੂੰ 10, ਤੀਜੇ ਨੂੰ 10, ਐ ਕਰਕੇ 35 ਬੱਚਿਆਂ ਨੂੰ 10 10 ਕਰਕੇ 350 ਚਾਕਲੇਟਾਂ ਦੀ ਲੋੜ ਪਊਗੀ। ਤੁਸੀਂ ਕਹਿੰਦੇ ਹੋ ਜੀ ਤਿੰਨ ਤਿੰਨ, ਜਦੋਂ ਦੇਣੀ ਹੀ 10 10 ਨੇ, ਤਿੰਨ ਤਿੰਨ ਕਿਵੇਂ ਹੋ ਜਾਣਗੀਆਂ?
ਗੁਣਾ ਹੋ ਗਈ ਜੀ।
ਕਿਉਂ ਦਿਮਾਗ ਚੋਂ ਨਿਕਲ ਜਾਂਦੀ ਹੈ ਤੁਹਾਡੇ ਇਹ ਵੀ ਗੱਲ? ਜਦੋਂ ਚੀਜ਼ ਵਧੂਗੀ ਤਾਂ ਗੁਣਾ ਹੋਊਗੀ, ਜਦੋਂ ਚੀਜ਼ ਘਟੂਗੀ ਭਾਗ ਹੋਊਗੀ। ਹਾਂਜੀ, ਨੈਕਸਟ ਕੁਐਸਚਨ ਸੁਣੋ। ਲੱਗ ਗਿਆ ਇਹਨਾਂ ਦੀ ਟੀਮ ਦਾ ਨੰਬਰ? ਹਾਂਜੀ, ਅਗਲਾ ਪ੍ਰਸ਼ਨ ਹੈ ਤੁਹਾਡਾ, ਇੱਕ ਕਿਸਾਨ ਕੋਲ 375 ਕਿੱਲੇ ਜ਼ਮੀਨ ਹੈ। ਇੱਕ ਕਿਸਾਨ ਹੈ, 375 ਕਿੱਲੇ ਜ਼ਮੀਨ ਹੈ। ਉਸਨੇ ਜ਼ਮੀਨ ਪੰਜ ਮੁੰਡਿਆਂ ਵਿੱਚ ਬਰਾਬਰ ਵੰਡਣੀ ਹੈ। ਇੱਕ ਕਿਸਾਨ ਕੋਲ 375 ਕਿੱਲੇ ਜ਼ਮੀਨ ਹੈ। ਜੇਕਰ ਉਸਨੇ ਜ਼ਮੀਨ ਪੰਜ ਮੁੰਡਿਆਂ ਵਿੱਚ ਬਰਾਬਰ ਵੰਡਣੀ ਹੈ ਤਾਂ ਇੱਕ ਮੁੰਡੇ ਨੂੰ ਕਿੰਨੀ ਜ਼ਮੀਨ ਆਏਗੀ?
ਮੈਡਮ ਜੀ।
ਕਰੋ, ਬਾਕੀਆਂ ਨੂੰ ਵੀ ਕਰੋ। ਮਨਜੋਤ, ਬਾਕੀ ਨੂੰ ਵੀ ਤਾਂ ਕਰਨ ਦੋ। ਤੂੰ ਤੇਰਾ ਦੇਖ ਲੈ, ਗਲਤ ਕਰ ਰੱਖਿਆ ਹੋਏਗਾ।
ਨਾ ਜੀ, ਸਹੀ ਹੈ ਜੀ ਸਾਡਾ ਵੀ।
ਦਿਖਾਈ।
ਇੱਕ ਪੰਜ।
ਲੁਕੋ ਕੇ ਰੱਖ।
ਠੀਕ ਹੈ ਜੀ, ਸਾਨੂੰ ਪਤਾ ਹੀ।
ਦਿਖਾਈ ਤੇਰਾ, ਲੁਕੋ ਕੇ। ਕਿੰਨਾ? ਮੈਨੂੰ ਦਿਖਿਆ ਹੀ ਨਹੀਂ।
ਇੰਨਾ ਹੀ।
ਲੁਕੋ।
ਸਾਡਾ
ਕੋਈ ਪਤਾ ਨਹੀਂ ਗਲਤ ਹੋਵੇ।
ਸਹੀ ਆ ਜੀ।
ਮੈਂ ਕੋਈ ਨਹੀਂ ਦੱਸਦੀ।
ਸਹੀ ਆ ਜੀ।
ਐਂ 100% ਹੈ। ਇੱਕ ਮੈਨੇ ਤੁਹਾਨੂੰ ਹਰ ਇੱਕ ਸਵਾਲ ਦਾ ਤਰੀਕਾ ਦੱਸਿਆ ਹੈ ਵੀ ਤੁਸੀਂ ਉਹ ਸਵਾਲ ਤੁਹਾਡਾ ਠੀਕ ਹੈ ਜਾਂ ਨਹੀਂ ਹੈ, ਵੀ ਕਿਵੇਂ ਦੇਖ ਸਕਦੇ ਹੋ।
ਦੱਸਾਂ ਜੀ?
ਨਹੀਂ, ਨਹੀਂ, ਦੱਸਣਾ ਨਹੀਂ ਹੁਣ, ਹੁਣ ਨਹੀਂ ਦੱਸਣਾ ਹੈ, ਕੰਪੀਟੀਸ਼ਨ ਦੇ ਵਿੱਚ ਨਹੀਂ ਦੱਸਣਾ। ਦੱਸਿਆ ਹੈ ਨਾ, ਤਾਂ ਤੁਸੀਂ ਉਹ ਤਰੀਕਾ ਅਪਣਾਇਆ ਕਰੋ।
ਹਾਂਜੀ ਰਣਵੀਰ,
ਮੈਡਮ ਜੀ, 75। ਹਾਂਜੀ।
ਕਿੰਨਾ ਹੈ?
75।
ਇੰਟੈਲੀਜੈਂਟ ਹੈ।
ਹੱਥ ਦਾ ਸਾਡਾ ਖੜਾ ਸੀ।
ਇਹਦਾ ਇਹਨਾਂ ਦਾ ਵੀ ਟੀਮ ਦਾ ਵੀ ਖੜਾ ਸੀ।
ਮੈਂ ਪਹਿਲਾਂ ਵੀ ਸਾਡਾ ਵੀ 75।
ਹਾਂ, 75 ਕਿੰਨਾ ਆਊਗਾ? ਇੱਕ ਮੁੰਡੇ ਨੂੰ ਉਹ 75 ਕਿੱਲੇ ਦਊਗਾ, ਸਮਝ ਗਏ?
ਸਹੀ ਕੱਢਿਆ ਜੀ ਇਹਨੇ।
ਹਾਂ। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਕਹਿੰਦੇ 50-50 ਦੇ ਕਿੰਨੇ ਨੋਟ ਲਈਏ ਕਿ 800 ਰੁਪਏ ਬਣ ਜਾਣ?
ਮੈਡਮ, ਹੁਣ ਤਾਂ ਸਾਡਾ
ਕਾਹਲੀ ਨਾ ਕਰੋ, ਜੇ ਤੁਹਾਡਾ ਜਵਾਬ ਗਲਤ ਹੋ ਗਿਆ ਫਿਰ ਦੇਖ ਲਈ ਕਿੰਨੇ ਹੋਣਗੇ।
50 50 ਦੇ ਜੀ।
ਹਾਂ, ਦੱਸ ਉੱਪਰ ਕਰ।
ਸਾਨੂੰ ਪਤਾ ਜੀ।
ਹਾਂ, ਦੱਸ ਫਿਰ।
16 ਜੀ, 16 ਨੋਟ ਜੀ।
ਕਿੰਨੇ?
16 ਜੀ।
ਸੋਨੂੰ ਕਿਵੇਂ ਪਤਾ 16?
ਹਾਂ ਜੀ, ਨਹੀਂ ਪਤਾ ਜੀ। 16 ਪਾਇਆ।
ਹੂੰ।
16 ਪਾਇਆ। 80।
16 ਪਾਇਆ।
8 16 ਪਾਇਆ 80। 80 ਦੇ ਵਿੱਚ ਜੀ 0 ਜਿਹੜੀ ਹੈਗੀ ਸੀ ਉਹ ਨੀਚੇ ਲਾਤੀ, 800 ਬਣ ਗਈ। ਸਾਡਾ ਹੱਥ ਖੜਾ ਜੀ, ਨੰਬਰ ਲਗਾਓ ਜੀ ਸਾਡਾ।
ਕਿੰਨੇ ਹੋਣਗੇ ਨੋਟ? ਬਾਕੀਆਂ ਨੂੰ ਪਤਾ ਹੀ ਨਹੀਂ ਲੱਗਿਆ।
16 ਜੀ।
ਹਾਂ, ਨੋਟ 16 ਹੀ ਹੋਣਗੇ।
ਸਾਡਾ ਨੰਬਰ ਲਵਾਓ ਜੀ ਹੁਣ ਜੀ।
16 ਨੋਟ ਹੀ ਹੋਣਗੇ। ਹੁਣ ਇਹਨਾਂ ਨੂੰ ਦੱਸ ਕਿਵੇਂ ਹੋਣਗੇ, ਇਹਨਾਂ ਨੂੰ ਸਮਝਾ।
ਮੈਡਮ ਜੀ, ਉਹ ਆਈ
ਖੜਾ ਹੋ, ਉਹਨਾਂ ਨੂੰ ਦੱਸ, ਮੈਨੂੰ ਨਹੀਂ ਦੱਸਣਾ।
50 50 ਦੇ ਨੋਟ ਨਹੀਂ, ਜੇ ਤਾਂ 100 100 ਦੇ ਹੋਣ ਜੀ ਤਾਂ 8 ਹੋਣਗੇ ਜੀ, ਜੇ 50 50 ਦੇ ਹੋਣਗੇ ਜੀ, ਉਹਨਾਂ ਨੂੰ ਡਬਲ ਕਰ ਦੀ ਜੀ।
ਹਾਂ, ਆ ਰਹੀ ਸਮਝ?
ਹਾਂਜੀ।
ਅੱਧਿਆਂ ਨੂੰ ਤਾਂ ਹਲੇ ਵੀ ਨਹੀਂ, ਉੱਪਰ ਦੀ ਚਲੀ ਗਈ ਗੱਲ। ਦੋ 50-50 ਦੇ ਲਵਾਂਗੇ ਤਾਂ 100 ਬਣ ਜੂ ਨਾ। ਫੇਰ ਐਵੇਂ ਹਿਸਾਬ ਰੱਖਿਆ ਕਰੋ। 50-50 ਦੇ ਜੇ ਇਕੱਲੇ 8 ਨੋਟ ਲਵਾਂਗੇ, ਇਹ ਹੁਣ ਕਿੰਨੇ ਨੋਟ ਲਏ ਸੀ 50-50 ਦੇ ਆਪਾਂ?
16 ਜੀ।
ਹੈ
16।
16।
16।
ਹਾਂ, ਜੇ 50-50 ਦੇ ਨੋਟ ਆਪਾਂ ਲੈਂਦੇ ਔਰ 400 ਰੁਪਏ ਬਣਾਉਂਦੇ ਫਿਰ?
ਜੀ 8, 8,
ਹਾਂ, ਫਿਰ 8 ਹੁੰਦੇ।
8 5।
ਜਸਪ੍ਰੀਤ ਹੋਰਾਂ ਨੂੰ, ਗੁਰਨੂਰ ਹੋਰਾਂ ਨੂੰ ਐ ਵੀ ਬਸ ਇਹੀ ਦੇ ਦੇਣਗੇ ਜਵਾਬ।
ਲੁੱਕੇ ਹੀ ਬੈਠੀਆਂ ਨੇ।
ਹਾਂ,
ਆਈ ਇੱਕ ਪੇਜ ਦੇਖ ਰੱਖਿਆ ਜੀ, ਉਹਨੇ ਆਪਦੀ ਕਾਪੀ ਕੱਢੀ ਹੋਈ।
ਉਹਨੇ ਕੱਢੀ ਨਹੀਂ, ਉਹ ਦੇਖਦੀ ਆ, ਮੈਨੂੰ ਲੋੜ ਹੀ ਨਹੀਂ ਕਾਪੀ ਦੀ, ਕੀ ਲੋੜ ਹੈ।
ਸਾਨੂੰ ਆਇਆ ਸੀ ਜੀ, ਸਾਨੂੰ ਪਤਾ ਨਹੀਂ ਹੈ ਜੀ ਕੀ ਤੁੱਕਾ ਚੱਲ
ਮੈਨੂੰ?
ਹਾਂ ਜੀ।
ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਤੁਹਾਨੂੰ ਸਾਰਾ ਕੁਝ ਆਉਂਦਾ ਹੈ।
10 ਦਿੱਤਾ ਜੀ। ਉਹ ਮੈਂ ਐਸੀ ਵਾਲਾ ਲੱਗਾ ਹੀ ਗਲਤ ਦੱਸੂਗਾ ਜੀ।
ਮੈਨੂੰ ਐ ਲੱਗਦਾ ਕਿ ਮੈਨੂੰ ਨਹੀਂ ਆਉਂਦਾ, ਤੁਹਾਨੂੰ ਹੀ ਆਉਂਦਾ ਸਾਰਾ ਕੁਝ।
ਤੁਹਾਨੂੰ ਐ ਲੱਗਾ ਸੀ ਗਲਤ ਦੱਸੂਗਾ ਜੀ।
ਹਾਂ, ਮੈਨੂੰ ਇਹ ਸੀ ਗਲਤ ਦੱਸੇਗਾ ਪਰ। ਹਾਂਜੀ, ਨੈਕਸਟ ਕੁਐਸਚਨ ਸੁਣੋ। ਦੋ ਕੇਲਿਆਂ ਦਾ ਮੁੱਲ 12 ਰੁਪਏ ਹੈ।
ਹਾਂਜੀ।
ਧਿਆਨ ਨਾਲ ਸੁਣਿਓ। ਦੋ ਕੇਲਿਆਂ ਦਾ ਮੁੱਲ 12 ਰੁਪਏ ਹੈ ਤਾਂ 18 ਕੇਲਿਆਂ ਦਾ ਮੁੱਲ ਦੱਸੋ।
18 ਦਾ ਜੀ।
ਬੂਟੇ, ਧਿਆਨ ਨਾਲ ਕਰੀ। ਸਹਿਜ, ਦੋ ਕੇਲਿਆਂ ਦਾ ਮੁੱਲ 12 ਰੁਪਏ ਹੈ ਤਾਂ 18 ਕੇਲਿਆਂ ਦਾ ਮੁੱਲ ਕੱਢਣਾ ਹੈ।
ਮੈਡਮ ਜੀ, ਮੈਂ ਤਾਂ ਸਹੀ ਮੈਡਮ ਜੀ, ਸਾਨੂੰ ਪਤਾ ਹੀ।
ਕੋਈ ਨਾ, ਬਾਕੀਆਂ ਨੂੰ ਸੋਲਵ ਕਰਨ ਦੋ। ਦੋ ਕੇਲਿਆਂ ਦਾ ਮੁੱਲ ਕਿੰਨਾ ਹੈ?
12 ਜੀ।
ਹਾਂ, ਤਾਂ 18 ਕੇਲਿਆਂ ਦਾ ਮੁੱਲ ਕੱਢਣਾ ਹੈ, ਯਾਦ ਰੱਖਿਓ।
ਮੈਡਮ ਜੀ।
ਆਸ਼ਮਨ।
210 ਜੀ। ਨਹੀਂ ਜੀ, ਸਾਨੂੰ ਪਤਾ ਹੈ, ਸਾਡੇ ਕਣੀ ਆ ਗਈ ਜੀ।
ਕਮਲ।
216 ਜੀ। ਨਾ ਜੀ, ਸਾਡੇ ਕਣੀ ਆਈ, ਸਾਡੇ ਕਣੀ।
ਹਨੀ।
36। ਨਾ ਜੀ, ਹੁਣ ਦੋ ਗਏ ਪਿੱਛੇ ਹੀ।
ਬਾਕੀ ਵੀ ਕਰ ਲਓ ਸੋਲਵ। ਦੋ ਕੇਲਿਆਂ ਦਾ ਮੁੱਲ ਕਿੰਨਾ ਸੀ?
12।
12 ਰੁਪਏ ਹੈ। 18 ਕੇਲਿਆਂ ਦਾ ਮੁੱਲ? ਹਾਂਜੀ ਜਸਪ੍ਰੀਤ।
216 ਜੀ।
ਕਿੰਨਾ?
ਮੈਡਮ ਜੀ, ਮੈਂ ਦੱਸਾਂ ਜੀ। ਮੈਡਮ ਜੀ, ਸਾਡੇ, ਮੈਡਮ ਜੀ, ਮੈਡਮ ਜੀ।
ਹੋਰ ਤੇਰੀ ਟੀਮ ਦਾ, ਹੋਰ ਤੂੰ ਕਿਰਨ।
400। ਨਾ ਜੀ।
ਦੱਸੋ, ਦੱਸੋ, ਕੋਈ ਗੱਲ ਨਹੀਂ, ਦੱਸੋ ਪੁੱਤਰ।
ਮੈਡਮ ਜੀ। 418।
ਬੂਟੇ, ਤੂੰ ਦੱਸ।
ਜੀ, ਗਲਤ ਆਈ। ਨਾ ਜੀ, ਨਾ ਜੀ, ਮੈਂ ਦੱਸਾਂ ਜੀ।
ਹਾਂਜੀ।
108 ਜੀ।
ਤੇਰਾ ਦੱਸ।
ਸਾਡਾ ਜੀ 116, 116।
ਦੇਖ ਲੈ, ਤੂੰ ਵੀ ਦੇਖ ਲੈ, ਫੇਰ ਨਾ ਕਹਿਓ।
ਮੈਡਮ ਜੀ, 400।
ਹਾਂਜੀ।
146। ਮੈਡਮ ਜੀ।
ਹਾਂ।
30 ਜੀ।
ਗਲਤ। ਤੁਸੀਂ ਦੇਖ ਲਓ, ਫੇਰ ਨਾ ਕਹਿਓ ਮੈਨੂੰ।
ਪਹਿਲਾਂ ਹੀ ਇੱਕ ਕੇਲੇ ਦਾ ਮੁੱਲ ਕੱਢ ਲਓ ਜੀ, ਫਿਰ ਜੀ ਜਿੰਨਾ ਆਨਸਰ ਆ ਗਿਆ ਜੀ, ਉਹਦੇ ਵਿੱਚ ਗੁਣਾ ਕਰ ਦਿਓ ਜੀ।
ਫਿਰ ਇੱਕ ਦਾ ਗੇਲ ਦਾ ਕੱਢਿਆ ਤਾਂ ਹੈ ਤੈਨੇ, ਫਿਰ ਗਲਤ ਕਿਉਂ ਕੱਢਿਆ? ਤੈਨੇ ਤਰੀਕਾ ਤਾਂ ਸਹੀ ਦੱਸਿਆ। ਸਹੀ ਕਰ ਫਿਰ ਉਹਨੂੰ ਮਾੜਾ ਜਿਹਾ ਦਿਮਾਗ ਲਗਾ ਕੇ।
ਸਹੀ ਆਨਸਰ ਹੈ ਜੀ ਸਾਡਾ ਜੀ।
ਇਹਨੂੰ ਵੀ ਕੱਢ ਲੈਂਦੇ, ਇਹਨੂੰ ਵੀ ਕੱਢ ਲੈਂਦੇ।
ਸਹੀ ਆਨਸਰ ਹੈ ਜੀ ਸਾਡਾ 108 ਜੀ।
ਕਿਉਂ, ਪਹਿਲਾਂ ਇਹਨੇ ਦੱਸਿਆ ਮੇਰੇ ਆਨਸਰ? ਤੈਨੇ ਪਹਿਲਾਂ ਕਿੰਨਾ ਦੱਸਿਆ? 116। ਕਰ ਗਿਆ ਨਾ ਕਾਹਲੀ 'ਚ ਗਲਤੀ, ਐਵੇਂ ਹੀ ਕਰ ਦਿੰਦਾ। ਕੀ ਤਰੀਕਾ ਹੈ ਏਕਮ, ਦੱਸ ਇਹਨਾਂ ਨੂੰ 108 ਕਿਵੇਂ, ਦੱਸ ਇਹਨਾਂ ਨੂੰ।
ਪਹਿਲਾਂ ਜੀ ਇਹਦੇ ਵਿੱਚ ਆ ਦੇਖਿਆ ਸੀ।
ਇਹਨਾਂ ਵੱਲ ਦੇਖ ਪਹਿਲਾਂ।
12 ਸੀ ਜੀ।
ਹਾਂ।
12 ਨੂੰ ਜੀ ਇਹਦੇ ਨਾਲ ਜੀ, ਉਹੀ ਇਹਦੇ ਦੋ ਕੇਲਿਆਂ ਦਾ ਜੀ ਮੁੱਲ 12 ਸੀ, ਇੱਕ ਦਾ 6 ਹੋਊਗਾ ਜੀ।
ਪਹਿਲਾਂ ਇਹਨੇ ਇੱਕ ਦਾ ਕਿਉਂ ਕੱਢਿਆ?
ਕਿਉਂਕਿ ਇੱਕ ਦਾ ਦੋ ਨਾਲ ਕੱਢ ਨਹੀਂ ਸਕਦੇ।
ਉਹ ਇੱਕ ਕੇਲੇ ਦਾ ਮੁੱਲ ਉਹਨੇ 6 ਰੁਪਏ ਕੱਢਿਆ। ਜੇ ਉਹ ਨਹੀਂ ਤਾਂ ਤੁਸੀਂ ਕੀ ਕਰੋਗੇ? 18 ਨੂੰ ਸਿੱਧੀ 12 ਨਾਲ ਗੁਣਾ ਕਰੀ ਜਾਂਦੇ ਹੋ। ਉਂਝ ਫਿਰ ਕਿਹਦੇ ਨਾਲ ਗੁਣਾ ਕਰੋਗੇ? ਗੁਣਾ ਕਰੋਗੇ ਤੁਸੀਂ 6 ਨਾਲ। ਜਦੋਂ ਵੀ ਕੋਈ ਇਕੱਠੀ ਚੀਜ਼ ਦੇ ਰੇਟ ਦੱਸਤਾ ਤੁਹਾਨੂੰ, ਫਿਰ ਪਹਿਲਾਂ ਤੁਸੀਂ ਇੱਕ ਚੀਜ਼ ਦਾ ਰੇਟ ਕੱਢੋਗੇ ਉੱਥੇ। ਤਿੰਨ ਕੇਲਿਆਂ ਦਾ ਦੱਸਤਾ ਤਾਂ ਇੱਕ ਕੇਲੇ ਦਾ ਮੁੱਲ ਦੱਸੋਗੇ, ਪਹਿਲਾਂ ਕੱਢੋਗੇ। ਚਾਰ ਦਾ ਹੈ ਤਾਂ ਵੀ ਇੱਕ ਦਾ। ਫਿਰ ਤੁਹਾਨੂੰ ਜਿੰਨੇ ਕੇਲਿਆਂ ਦਾ ਪੁੱਛਿਆ ਰੇਟ, ਓਨਾ ਕੱਢੋਗੇ। ਇਹ ਤਰੀਕਾ ਹੈ ਸਵਾਲ ਦਾ। ਤੈਨੇ ਕਿਰਨ ਸਹੀ ਕਰਿਆ ਸੀ, ਪਰ ਆਨਸਰ ਗਲਤ ਦੇਤਾ।
ਮੈਡਮ ਜੀ, ਬੂਟੇ ਨੇ ਮੇਰੇ ਢੂਹੀ 'ਚ ਮੁੱਕੀ ਮਾਰੀ। ਮਾਰਿਆ ਨਹੀਂ ਜੀ।
ਪਿੱਛੇ ਹੋ, ਹੋ ਪਿੱਛੇ।
ਤੁਸੀਂ ਸਵਾਲ ਕਿਉਂ ਨਹੀਂ ਕੱਢ ਰਹੇ ਨਾਲੇ? ਸਹੀ ਆਨਸਰ ਨਹੀਂ ਦੱਸ ਰਹੇ। ਹਾਂਜੀ, ਏਕਮ ਦੀ ਟੀਮ ਦਾ 1 ਨੰਬਰ, ਉਹਨਾਂ ਦਾ ਹੀ 0। ਹਾਂਜੀ, ਕਹਿੰਦੇ ਇੱਕ ਦਰਜਨ ਪੈਨਸਲਾਂ ਦਾ ਮੁੱਲ 60 ਰੁਪਏ ਹੈ। ਧਿਆਨ ਨਾਲ ਦਿਓ ਜਵਾਬ। ਇੱਕ ਦਰਜਨ ਪੈਨਸਲਾਂ ਦਾ ਮੁੱਲ 60 ਰੁਪਏ ਹੈ, ਤਾਂ ਇੱਕ ਪੈਨਸਲ ਦਾ ਮੁੱਲ ਦੱਸੋ।
ਮੈਡਮ ਜੀ, ਹੁਣ ਸਾਡਾ ਹੱਥ ਖੜਾ ਜੀ।
ਤੂੰ ਫੇਰ ਗਲਤੀ ਕਰ ਦੇਗਾ ਮਨਜੋਤ।
ਨਹੀਂ, ਸਾਡਾ ਹੱਥ ਖੜਾ ਜੀ। ਕਿਵੇਂ ਕਿਹਾ ਜੀ?
ਕੋਈ ਨਾ, ਕੱਢਣ ਦੇ ਪਹਿਲਾਂ ਸੋਲਵ ਕਰਨ ਦੇ ਬਾਕੀ ਸਾਰਿਆਂ ਨੂੰ।
ਕਿਵੇਂ ਕਿਹਾ ਜੀ? ਇੱਕ ਦਰਜਨ ਦੇ 60 ਆਈ।
ਇੱਕ ਦਰਜਨ ਪੈਨਸਲਾਂ ਦਾ ਮੁੱਲ 60 ਰੁਪਏ ਹੈ। ਇੱਕ ਦਰਜਨ ਪੈਨਸਲਾਂ ਦਾ ਮੁੱਲ 60 ਰੁਪਏ ਹੈ। ਇੱਕ ਪੈਨਸਲ ਦਾ ਮੁੱਲ ਕੱਢਣਾ ਆਪਾਂ। ਹਨੀ, ਕੱਢ ਲਿਆ?
ਕੱਢਿਆ ਨਹੀਂ।
ਤੇਰੇ ਹੱਥ ਉੱਪਰ। ਕਿੰਨਾ?
ਮੈਡਮ ਜੀ, ਸਾਡਾ ਹੱਥ ਖੜਾ ਜੀ ਹੁਣੀ।
ਪੰਜ ਕਿੱਥੋਂ ਆ?
ਮੈਡਮ ਜੀ, ਸਾਡਾ ਹੱਥ ਖੜਾ ਜੀ।
ਹੈਂ?
ਸਾਥੋਂ ਪੁੱਛੋ ਜੀ।
ਕਿੰਨੇ ਦੀ ਆਉਂਦੀ ਹੈ ਪੈਨਸਲ? ਇਹ ਕੋਈ ਜ਼ਰੂਰੀ ਥੋੜੀ ਹੈ ਵੀ ਮੈਨੇ ਫਿਰ 5 ਦੀ ਪੈਨਸਲ ਆਉਂਦੀ ਹੈ ਤਾਂ ਉਨਾ ਹੀ ਲਗਾਇਆ, ਮੈਨੇ ਤਾਂ ਆਪਦਾ ਰੇਟ ਲਗਾਇਆ। ਉਹ ਕਿੰਨੇ ਹੈ ਤੇਰਾ? ਹਨੀ, ਦੱਸੇਗਾ?
ਨਹੀਂ, ਹੁਣ ਸਾਡਾ ਹੱਥ ਖੜਾ ਜੀ।
ਸਹਿਜ, ਰਣਵੀਰ।
10। ਨਹੀਂ, ਸਾਡੇ ਕਨੀ ਆ ਗਈ ਜੀ। ਮੈਡਮ ਜੀ, ਸਾਡੇ ਕਨੀ 9 ਰੁਪਏ। ਨਹੀਂ, ਨਾ। 8 ਜੀ। ਨਹੀਂ, ਸਾਡੇ ਕਨੀ ਆ ਗਈ ਜੀ। ਮੈਡਮ ਜੀ, ਸਾਡੇ ਕਨੀ ਆ ਗਈ ਜੀ ਹੁਣ। 5 ਰੁਪਏ ਜੀ।
ਕਿੰਨਾ?
5 ਰੁਪਏ ਨੰਬਰ ਲਵਾਓ ਜੀ।
ਲਗਾ ਦੇ ਨੰਬਰ ਤਾਂ। ਤੁਸੀਂ ਦਿਮਾਗ ਕਿਉਂ ਨਹੀਂ ਲਗਾ ਰਹੇ? ਕਿਹਨੂੰ ਕਿਹਦੇ ਨਾਲ?
12 ਪਾਇਆ 60 ਜੀ।
ਹੈ?
12 ਪਾਇਆ 60 ਜੀ।
ਹਾਂ, ਤੂੰ ਗਲ ਕਾਹਤੋਂ ਪਾੜ ਰਿਹਾ? ਗਲ ਖਰਾਬ ਹੋ ਜਾਊਗਾ ਤੇਰਾ।
ਠੀਕ ਆ ਜੀ।
ਇੱਧਰ ਸਾਈਡ ਤੋਂ ਨਾੜਾਂ ਹੀ ਦਿਖਣ ਲੱਗ ਗਈਆਂ, ਬੋਲਣ ਟਾਈਮ ਇੰਨਾ ਚੀਕਦਾ। 12 ਪੰਜਾ 60। ਇੱਕ ਦਰਜਨ ਦੇ ਵਿੱਚ 12 ਹੁੰਦੀਆਂ ਨੇ ਪੈਨਸਲਾਂ, ਇਹ ਤਾਂ ਤੁਹਾਨੂੰ ਪਤਾ ਹੈ। ਮੈਨੇ ਕਿਹਾ ਹੈ ਇੱਕ ਦਰਜਨ ਪੈਨਸਲਾਂ ਦਾ ਮੁੱਲ ਕਿੰਨਾ ਦੱਸਿਆ?
12 ਨੰਬਰ ਜੋੜਾ।
60। ਇਹ ਤੁਸੀਂ ਦਿਮਾਗ ਲਗਾਓ ਨਾ ਕਿ ਦਰਜਨ 'ਚ ਕਿੰਨੀਆਂ ਹੁੰਦੀਆਂ ਨੇ ਚੀਜ਼ਾਂ।
ਚਾਰ ਲਾ ਦੇ।
ਕਿੰਨੀ ਵਾਰ ਤਾਂ ਤੁਹਾਨੂੰ ਦੱਸਿਆ ਹੋਇਆ ਇਹ ਚੀਜ਼ ਕਿ ਦਰਜਨ 'ਚ ਚੀਜ਼ਾਂ 12 ਹੁੰਦੀਆਂ ਨੇ, ਦਰਜਨ 'ਚ ਕੇਲੇ 12 ਹੁੰਦੇ ਨੇ।
ਲਾਤੇ ਜੀ।
ਆ ਗਈ ਨਾ ਸਮਝ?
ਬਰਾਬਰ ਹੈ।
ਹਾਂ, ਤਾਂ ਜਦੋਂ 60 ਹੋ ਗਏ, ਆਪਾਂ ਨੇ ਇੱਕ ਦਾ ਕੱਢਣਾ ਹੈ। ਸਮਝ ਗਏ? ਤਾਂ ਕਿੰਨਾ ਹੋਊਗਾ? 5। ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਬਰਾਬਰ ਹੋ ਗਏ ਦੋਵਾਂ ਦੇ? ਦੋਵਾਂ ਦੇ। ਹਾਲੇ ਰੁਕ ਜਾ, ਮੈਂ ਹੋਰ ਦੇਖਦੀ ਹਾਂ।
ਯਾਰ ਹੈ ਨਾ ਜ਼ੀਰੋ।
ਔਖਾ ਜਿਹਾ ਪੁੱਛਿਓ ਜੀ ਹੁਣ।
ਹਾਂਜੀ, ਔਖਾ ਪੁੱਛਾਂ?
ਹਾਂਜੀ।
ਚੱਲ ਚੱਲ, ਪੁੱਛਦੀ ਹਾਂ ਔਖਾ। ਰਾਮ ਕੋਲ 850 ਰੁਪਏ ਹਨ। 850। ਰਾਮ ਕੋਲ 850 ਰੁਪਏ ਹਨ। ਉਸਨੇ 113 ਰੁਪਏ ਦੀਆਂ ਕਿਤਾਬਾਂ, 113 ਬਣੇ ਸੀ ਉਹਦੀ ਕਿਤਾਬਾਂ ਦੇ, 113 ਦੀਆਂ ਕਿਤਾਬਾਂ ਖਰੀਦੀਆਂ। ਫੇਰ ਉਸਨੇ 210 ਰੁਪਏ ਦੇ ਰੰਗ ਖਰੀਦੇ।
210 ਰੁਪਏ।
210 ਰੁਪਏ ਦੇ ਰੰਗ ਖਰੀਦੇ। ਦੱਸੋ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ?
ਕਿੰਨੇ ਜੀ ਹੁਣ ਜੀ ਰੰਗ ਕਿੰਨੇ?
ਇੱਕ ਵਾਰ ਦੁਬਾਰਾ ਕੁਐਸਚਨ ਬੋਲਦੀ ਆ।
ਕਿੰਨੇ ਦੇ ਜੀ ਰੰਗ ਦੇ?
ਰਾਮ ਕੋਲ 850 ਰੁਪਏ ਹਨ।
ਹਾਂਜੀ।
ਉਸਨੇ 113 ਰੁਪਏ ਦੀਆਂ ਕਿਤਾਬਾਂ,
ਹਾਂਜੀ।
210 ਰੁਪਏ ਦੇ ਰੰਗ ਖਰੀਦੇ।
ਸਾਡਾ ਹੱਥ ਖੜਾ ਸੀ।
ਤੁਸੀਂ ਇਹ ਦੱਸਣਾ ਹੈ ਕਿ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ।
ਸਾਡਾ ਹੱਥ ਖੜਾ ਸੀ ਜੀ। ਮੈਨੇ।
ਗੁਰਨੂਰ, ਉੱਚੀ ਬੋਲੋ ਬੇਟਾ।
ਨਹੀਂ।
323। ਹਾਂਜੀ, ਤੁਹਾਡੇ ਚ ਕੋਈ ਹੋਰ ਦੱਸੂਗਾ? ਕੱਲੇ ਮਨਜੋਤ ਨੇ ਹੀ ਦੱਸਣਾ?
ਕਿਰਨ ਜੀ।
ਕਿਰਨ।
527।
ਬਾਕੀ ਹੋਰ? ਮੈਨੂੰ ਤਾਂ ਨਹੀਂ ਲੱਗਦਾ 527।
ਮੈਂ ਨਹੀਂ।
ਹਾਂਜੀ, 69।
ਸਾਨੂੰ ਪਤਾ ਹੀ 527।
ਉਹਨੇ ਕਿਰਨ ਨੇ ਕਿੰਨਾ ਦੱਸਿਆ ਸੀ?
527 ਜੀ।
ਹਾਂਜੀ, ਲਵਪ੍ਰੀਤ, ਦਿਖਾਈ ਕਿੰਨਾ ਕੱਢਿਆ? 527 ਕੱਢਿਆ ਤੈਨੇ? ਦਿਖਾ। ਹੁਣ ਲੱਭ ਨਹੀਂ ਰਿਹਾ ਕੱਢਿਆ ਹੋਇਆ ਸਵਾਲ ਇਹਨੂੰ।
ਆਖਰੀ ਸਵਾਲ।
ਕੱਢਿਆ ਹੈ ਹੀ ਨਹੀਂ ਇਹਨੇ।
ਸਾਨੂੰ ਪਤਾ ਜੀ, ਪਰ ਸਾਡੇ ਕੱਢਿਆ ਨਹੀਂ, ਦਿਮਾਗ ਲਾਇਆ ਜੀ।
ਕਿੰਨਾ?
527 ਜੀ। ਮੈਡਮ ਜੀ।
ਹਰਜੋਤ।
527 ਜੀ।
527 ਆਨਸਰ ਹੈ। ਹਾਂ, ਲਗਾ।
ਸਾਫ ਕਰ ਦਿਓ ਜੀ।
ਹਾਂਜੀ। ਹਾਂਜੀ, ਹੁਣ ਦੇਖੋ ਏ ਟੀਮ ਦੇ ਕਿੰਨੇ ਨੰਬਰ ਬਣੇ ਨੇ
5।
ਔਰ ਬੀ ਟੀਮ ਦੇ ਕਿੰਨੇ ਬਣੇ ਨੇ? ਕਿਹੜੀ ਟੀਮ ਜਿੱਤੀ ਹੈ ਤੇ ਬੀ ਟੀਮ? ਫੇਰ ਤੁਸੀਂ ਧਿਆਨ ਨਹੀਂ ਦੇ ਰਹੇ ਨਾ ਪੜ੍ਹਾਈ ਵੱਲ। ਹੁਣ ਐਵੇਂ ਦੇ ਕੁਐਸਚਨ ਤੁਹਾਨੂੰ ਤੋਂ ਕੱਲ ਫੇਰ ਪੁੱਛੇ ਜਾਣਗੇ, ਠੀਕ ਹੈ?